ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Regam Threads ਦੇ ਉੱਪਰ ਜੀ। ਫਸਟ ਆਰਟੀਕਲ ਹੈ ਜਿਹੜਾ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਕੱਟ ਦਾ ਸੂਟ ਮਿਲੂਗਾ ਜੀ। ਨਾਲ ਇਹਦੇ ਮਸਲੀਨ the tie and dye ਵਾਲਾ ਦੁਪੱਟਾ ਲੱਗਿਆ ਹੋਇਆ ਜੀ। ਡਿਜੀਟਲ ਪ੍ਰਿੰਟਡ ਸੂਟ ਨੇ ਜੀ ਇਹ। ਫ੍ਰੀ ਸ਼ਿਪਿੰਗ ਦੇ ਨਾਲ ਪੰਜ ਸੌ ਨੜਿੰਨਵੇਂ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ ਜੀ। ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੁਸੀਂ ਲੈਸ ਲਗਾ ਕੇ ਇਹਨਾਂ ਸੂਟਾਂ ਨੂੰ ਬਹੁਤ ਸੋਹਣਾ ਸਟਿਚ ਕਰ ਸਕਦੇ ਹੋ ਜੀ। ਸਾਡੇ ਤੋਂ ਵੀ ਸਟਿਚ ਕਰਾ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਨਾਲ ਇਹਨਾਂ ਦਾ ਪ੍ਰਾਈਸ ਪਾਇਆ ਹੋਇਆ ਜੀ। ਜਿਹੜਾ ਵੀ ਸੂਟ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, WhatsApp number screen ਦੇ ਉੱਪਰ ਮੈਂਸ਼ਨ ਹੈ ਜੀ, ਇਹਦੇ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਸੋਹਣੇ ਸੋਹਣੇ ਸੂਟ ਅੱਜ ਆਪਾਂ ਨੇ ਪਾਏ ਹੋਏ ਨੇਗੇ। ਨੈਕਸਟ ਆਰਟੀਕਲ ਦੇ ਵਿੱਚ ਵੀ ਤੁਹਾਨੂੰ ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟਡ ਸ਼ਰਟ ਮਿਲੂਗੀ ਜੀ। ਨਾਲ ਇਹਦੇ ਤੁਹਾਨੂੰ ਪਲੇਨ ਸਲਵਾਰ ਮਿਲੂਗੀ ਜੀ। ਇਹਦੇ ਨਾਲ ਤੁਹਾਨੂੰ ਕੋਟਾ ਚੈੱਕ ਦੇ ਵਿੱਚ ਬਹੁਤ ਸੋਹਣਾ ਡਿਜੀਟਲ ਪ੍ਰਿੰਟਡ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣੇ ਸੂਟ ਨੇਗੇ ਇਹ ਵੀ। ਨੌ ਸੌ ਸੱਤਰ ਰੁਪਏ ਫ੍ਰੀ ਸ਼ਿਪਿੰਗ ਇਹਦਾ ਪ੍ਰਾਈਸ ਰਹੂਗਾ ਜੀ। ਇੰਡੀਆ ਦੇ ਵਿੱਚੋਂ ਤੁਸੀਂ ਜਿੱਥੋਂ ਮਰਜ਼ੀ ਸੂਟਾਂ ਦੀ ਬੁਕਿੰਗ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਦੇਣੇ ਪੈਣਗੇ। ਬਹੁਤ ਸੋਹਣੇ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਇਹਦੇ ਵਿੱਚ ਰੰਗ ਨੇ ਜੀ। ਬਹੁਤ ਸੋਹਣਾ ਆਰਟੀਕਲ ਹੈ ਇਹ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣ ਲਈ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਆਪਾਂ ਹੋਰ ਵੀ ਬਹੁਤ ਸਾਰੀਆਂ ਹੈਂਡ ਵਰਕ ਦੀਆਂ, ਕਾਟਨ ਦੇ ਸੂਟਾਂ ਦੀਆਂ ਵੀਡੀਓਜ਼ ਪੋਸਟ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜ਼ਰੂਰ ਦੇਖਿਓ ਤੇ ਦੱਸਿਓ ਕਿ ਤੁਹਾਨੂੰ ਵੀਡੀਓਜ਼ ਕਿੱਦਾਂ ਲੱਗੀਆਂ। ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਦੇ ਉੱਪਰ। ਸਾਰੇ ਆਪਾਂ ਕਾਟਨ ਦੇ, ਹੈਂਡ ਵਰਕ ਦੇ, ਕਰੇਪ ਦੇ, ਸ਼ਿਮਰ ਦੇ ਸਾਰੇ ਤਰ੍ਹਾਂ ਦੇ ਸੂਟ ਪੋਸਟ ਕਰਦੇ ਹਾਂ ਜੀ। ਜੇ ਤੁਸੀਂ ਕੋਈ ਹੈਂਡ ਵਰਕ ਦਾ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਇਹ ਵਾਲਾ ਆਰਟੀਕਲ ਬਹੁਤ ਹੀ ਸੋਹਣਾ ਆਰਟੀਕਲ ਹੈ, ਰੱਖੜੀ ਵਾਸਤੇ ਤੁਸੀਂ ਆਰਡਰ ਕਰ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਕਾਟਨ ਦੇ ਸੂਟ ਨੇਗੇ। ਕਾਟਨ ਦੀ ਤੁਹਾਨੂੰ ਬਹੁਤ ਸੋਹਣੀ ਆਰੀ ਵਰਕ ਵਾਲੀ ਸ਼ਰਟ ਮਿਲੂਗੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇ ਗੰਗਾ ਬ੍ਰਾਂਡ ਦੇ ਜੀ। ਨਾਲ ਕਢਾਈ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ, ਪਲੇਨ ਨਾਲ ਇਹਦੇ ਸਲਵਾਰ ਹੈ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ ਇਹ, ਬਹੁਤ ਗ੍ਰੇਸਫੁੱਲ ਸੂਟ ਤਿਆਰ ਹੁੰਦੇ ਨੇਗੇ ਜਿਹੜੇ ਇਹ ਵਾਲਾ ਆਰਟੀਕਲ ਹੈ। ਨੌ ਸੌ ਨੜਿੰਨਵੇਂ ਰੁਪਏ ਫ੍ਰੀ ਸ਼ਿਪਿੰਗ ਇਹਦਾ ਰਹੂਗਾ ਜੀ ਪ੍ਰਾਈਸ। ਨੈਕਸਟ ਆਰਟੀਕਲ ਹੈ ਜਿਹੜਾ, ਇਹ ਵੀ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਸਾਰਾ ਸੂਟ ਮਿਲੂਗਾ। ਨਾਲ ਚਿਕਨ ਵਾਲਾ ਇਹਦੇ ਪਲਾਜ਼ੋ ਲੱਗਿਆ ਹੋਇਆ ਜੀ। ਵਾਈਟ ਕਲਰ ਦੇ ਚਿਕਨ ਦੇ ਪਲਾਜ਼ੋ ਨੇ। ਸ਼ਰਟ ਤੇ ਵੀ ਵਰਕ ਕੀਤਾ ਹੋਇਆ ਜੀ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਤੁਹਾਨੂੰ ਚਿਕਨ ਵਰਕ ਮਿਲੂਗਾ। ਇਹਦੇ ਵਿੱਚ ਜਿਹੜੇ ਰੰਗ ਨੇ ਜੀ, ਮੈਂ ਸਾਰੇ ਸ਼ੇਅਰ ਕੀਤੇ ਨੇਗੇ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਬਹੁਤ ਸੋਹਣੇ ਲਾਨ ਕਾਟਨ ਦੇ ਵਿੱਚ ਸੂਟ ਨੇ। ਨਾਲ ਲਾਨ ਕਾਟਨ ਦੀ ਨੈਗੇਟਿਵ ਪ੍ਰਿੰਟ ਵਾਲੀ ਸਲਵਾਰ ਹੈ ਜੀ। ਲੈਸ ਲਗਾ ਕੇ ਬਹੁਤ ਸੋਹਣੀ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਪੈਚ ਵਾਲਾ ਦੁਪੱਟਾ ਰੈਡੀ ਕੀਤਾ ਜੀ। ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੈ ਤੇ ਨੈਕ ਦੇ ਉੱਤੇ ਨੈਕ ਲਾਈਨ ਬਣੀ ਹੈ। ਇਹਦੇ ਵਿੱਚ ਚਾਰ ਰੰਗ ਅਵੇਲੇਬਲ ਨੇ ਜੀ। ਜਿਹੜਾ ਨੈਕਸਟ ਆਰਟੀਕਲ ਹੈ, ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਜੀ ਸੂਟ ਦੀ, ਨਾਲ ਸ਼ੰਟੂਨ ਦੀ ਬਾਟਮ ਲੱਗੀ ਹੋਈ ਹੈ ਤੇ ਸ਼ਿਫੋਨ ਦਾ ਦੁਪੱਟਾ। ਇਹ ਸੂਟ ਦੇ ਨੈਕ ਤੇ ਐਮਬ੍ਰੋਇਡਰੀ ਹੋਈ ਹੋਈ ਹੈ ਜੀ ਹੈਂਡ ਵਰਕ ਦੀ। ਰੰਗ ਇਹਦੇ ਵਿੱਚ ਦੋ ਨੇਗੇ, ਦੋਨੋਂ ਮੈਂ ਤੁਹਾਡੇ ਨਾਲ ਫੋਟੋ ਸ਼ੇਅਰ ਕੀਤੀਆਂ ਨੇਗੀਆਂ। ਜਿਹੜਾ ਵੀ ਸੂਟ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਕੇ ਦੱਸਿਓ ਕਿ।